Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਵਰਨ ਸਿੰਘ।
ਸਰ, ਕਿਹੜੀ ਬੱਸ?
ਬੱਸ ਦੇ ਪੀਆਰਟੀਸੀ ਬੱਸ ਤੇ।
ਕੀ ਨੰਬਰ ਕਿਆ ਥਾ उसका?
PB 03 BH 9364।
ਕਿੱਥੋਂ ਜਾ ਰਹੇ ਸੀ?
ਹੋਇਆ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰੇ ਜਾਂਦੇ ਸੀ, ਟਰੱਕ ਖੜਾ ਸੀ, ਖੜਦੇ ਕਾਰ ਨਹੀਂ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਏ ਆ?
ਜ਼ਖਮੀ ਮਾੜਾ ਮੋਟਾ ਹੀ ਹੋਇਆ।
ਕੋਈ ਗੰਭੀਰ ਜ਼ਖਮੀ ਹੋ ਗਿਆ?
ਨਹੀਂ, ਗੰਭੀਰ ਜ਼ਖਮੀ।
ਕਿੰਨੇ ਵਜੇ ਦੀ ਹੈਗੀ ਇਹ ਗੱਲ?
ਇਹ 8:15 ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਵੱਲ ਤਾਂ ਕਾਰਵਾਈ ਕਰੀ ਹੈ ਤੇ ਉਹ ਆਪ ਹੀ ਕਰ ਰਹੇ ਟਰੱਕ ਵਾਲੇ।
ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਸਵਾਰੀਆਂ ਹੈਗੀਆਂ ਸੀਗੀਆਂ 40-45 ਸਵਾਰੀਆਂ ਯਾਨ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ। ਰਣਜੀਤ ਪਟਿਆਲਾ ਰਾਜਪੁਰ ਤੋਂ ਟੱਪ ਚੱਲੇ ਸੀ, ਥੋੜੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦਿਖੀ ਜਾਂਦਾ ਸੀ, ਪਹਿਲਾਂ ਦੇਖ ਕੇ ਪਤਾ ਲੱਗੂਗਾ।